ਕੀ ਨਾਮ ਹੈ ਜੀ?
ਸਰਦਾਰ ਮੇਜਰ ਸਿੰਘ ਮੂਸੇ ਵਾਲੇ।
ਅੱਜ ਹੜਤਾਲ ਕੀਤੀ ਹੈ, ਬੱਸ ਸਟੈਂਡ ਜਾਮ ਹੈ ਪੂਰਾ, ਬੱਸਾਂ ਨਹੀਂ ਚੱਲ ਰਹੀਆਂ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ, ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਇਹ ਬੱਸਾਂ ਨਹੀਂ ਚਲਾਵਾਂਗੇ ਅਸੀਂ, ਨਾ ਹੀ ਟਰੱਕ ਚਲਾਵਾਂਗੇ ਤੇ ਨਾ ਹੀ ਇਹ ਸਾਰੇ। ਸਾਡੀ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਹੱਥ ਜੋੜ ਕੇ, ਜੱਟਾਂ ਜ਼ਿਮੀਂਦਾਰ ਭਾਈਆਂ ਨੂੰ ਵੀ ਤੇ ਸਾਡੀ ਵਪਾਰ ਯੂਨੀਅਨ ਨੂੰ ਵੀ, ਵੀ ਭਾਈ ਤੁਸੀਂ ਸਾਡਾ ਸਾਰਾ ਸਾਥ ਦਿਓ। ਇਹ ਨਹੀਂ ਕਿਸੇ ਕੋਈ ਵੀ ਜਿਹੜਾ ਸੀਟ ਤੇ ਬੈਠਾ ਡਰਾਈਵਰ ਹੈ ਇਹ। ਹੁਣ ਤੁਸੀਂ ਐਂ ਦੱਸੋ, ਇੱਕ ਐਕਸੀਡੈਂਟ ਹੋ ਜਾਂਦਾ, ਹੁਣ ਉਹ ਡਰਾਈਵਰ ਨੂੰ ਕਹਿੰਦੇ ਛੱਡ ਕੇ ਭੱਜਦਾ, ਉਹਨੂੰ ਜਨਤਾ ਕੁੱਟ ਕੇ ਮਾਰ ਦਿੰਦੀ ਹੈ। ਜਿਹੜਾ ਡਰਾਈਵਰ ਦੇ ਹੱਥ ਲਾਉਂਦਾ, ਉਹਨੂੰ ਬਰਾਬਰ ਦਸ ਸਾਲ ਸਜ਼ਾ ਕਰੋ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ ਹੈ। ਕੱਪੜੇ ਪਾੜਨ ਦੇ, ਲੱਤਾਂ ਬਾਹਾਂ ਤੋੜਦੇ ਡਰਾਈਵਰ ਦੀਆਂ, ਉਹ ਡਰਾਈਵਰ ਤੇ ਜਾਊ ਤੇ ਜਾਊ ਕਿੱਧਰ? ਇੱਕ ਚਾਰ ਸੌ ਰੁਪਏ ਦਿਹਾੜੀ ਕਰਨ ਵਾਲਾ ਬੰਦਾ ਸੱਤ ਲੱਖ ਕਿੱਥੋਂ ਭਰ ਦੂ ਜੀ, ਦੱਸੋ ਤੁਸੀਂ?
ਜਦੋਂ ਬਾਈ ਜੀ।
ਇਹ ਕੱਲ ਲੋਕ ਪੈਟਰੋਲ ਵਾਸਤੇ ਵੀ ਔਖੇ ਹੋਏ ਆ।
ਇੱਕ ਹਾਂ, ਕੱਲ ਕਿੰਨੇ ਲੜਾਈ ਝਗੜੇ ਹੋਏ ਨੇ ਸਾਡੇ ਮਾਨਸਾ ਵਿੱਚ, ਇੱਧਰ ਜਫੋ ਜਫੀ ਹੋਇਆ ਤੇਲ ਪਿੱਛੇ। ਇਹ ਤੇ ਸਾਰੀ ਸਪਲਾਈ ਬੰਦ ਹੋ ਜਾਣੀ ਬਾਈ ਜੀ। ਹੁਣ ਤਾਂ ਜੇ ਦੋ ਦਿਨ ਢਿੱਲ ਫਿਰ ਮਰਨ ਵਰਤੇ ਬੈਠਾਂਗੇ ਅਸੀਂ, ਇੱਕ ਚੀਜ਼ ਵੀ ਨਹੀਂ ਚੱਲਣ ਦੇਣੀ ਅਸੀਂ, ਚਾਹੇ ਸਾਨੂੰ ਅਸੀਂ ਊਂ ਵੀ ਮਰੇ ਪਏ ਆ, ਚਾਹੇ ਸਾਨੂੰ ਅੱਜ ਮਾਰ ਦਿਓ ਸਾਨੂੰ, ਅਸੀਂ ਇੱਕ ਚੀਜ਼ ਵੀ ਨਹੀਂ ਚੱਲਣ ਦਿੰਦੇ ਬਾਈ ਜੀ।
ਅੱਛਾ,
ਇੱਕ ਮਾਚਿਸ ਤੱਕ ਨਹੀਂ ਆ ਸਕਦੀ ਲੋਕਾਂ ਤੱਕ ਇਹ।
ਕਹਿੰਦੇ ਵੀ ਹੋਲਡ ਹੋਲਡ ਰੱਖਦੇ ਆ, ਕੱਲ ਮੀਟਿੰਗ ਵੀ ਹੋਈ ਸੀ ਤਾਂ।
ਇਹ ਬਿਲਕੁਲ ਸਰਕਾਰ ਦੇ ਸਟੰਟ ਹੈ ਜੀ, ਸਰਕਾਰ ਝੂਠੇ ਵਾਅਦੇ ਕਰ ਰਹੀ ਹੈ। ਇਹ ਇਹ ਜਿੰਨੇ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਹੜਤਾਲ ਨਹੀਂ ਚੱਕਾਂਗੇ ਜੀ। ਅਸੀਂ ਆ ਦੋ ਦਿਨ ਦੇਖਦੇ ਪਰ ਮਰਨ ਵਰਤੇ ਬੈਠਾਂਗੇ ਅਸੀਂ। ਇੱਕ ਅਸੀਂ ਅਸੀਂ ਤਾਂ ਹੁਣ ਵੀ ਮਰੇ ਪਏ ਹਾਂ, ਫੇਰ ਵੀ ਮਰੇ ਪਏ ਹਾਂ ਅਸੀਂ।
ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਕਰਮਜੀਤ ਜੀ, ਕੀ ਮਸਲਾ ਹੈ, ਕੀ ਮੰਗਾਂ ਨੇ, ਕੀ ਕਹੋਗੇ?
ਮਸਲਾ ਤਾਂ ਬਾਈ ਜੀ ਬਹੁਤ ਗੰਭੀਰ ਹੈ। ਪਹਿਲੀ ਗੱਲ ਤਾਂ ਇਹ ਲਾਈਨ 'ਚ ਪੈਣ ਨੂੰ ਕੋਈ ਤਿਆਰ ਨਹੀਂ। ਜੇ ਅਸੀਂ ਪਏ ਵੀ ਗਏ ਤਾਂ ਸਾਨੂੰ ਇਹ ਸਰਕਾਰਾਂ ਆਪਦਾ ਪਰਿਵਾਰ ਪਾਲਣ ਨਹੀਂ ਦਿੰਦੀਆਂ। ਕੀ ਇੱਕ ਚਾਰ ਸੌ ਰੁਪਏ ਤੇ ਅਸੀਂ ਗੁਜ਼ਾਰਾ ਕਰਦੇ ਹਾਂ, ਪਰਿਵਾਰ ਪਾਲਦੇ ਹਾਂ, ਸਾਨੂੰ ਕਿੱਥੋਂ ਅਸੀਂ ਇਹ ਪੈਸੇ ਭਰ ਦਿਆਂਗੇ? ਜਿਹੜੇ ਕਾਨੂੰਨ ਨੇ ਬਹੁਤ ਹੀ ਗਲਤ ਬਣਾਏ ਨੇ। ਧੰਨਵਾਦ ਕਰਦੇ ਹਾਂ ਅਸੀਂ ਸਾਡੇ ਟਰਾਂਸਪੋਰਟਰਾਂ ਜਿਹਨੇ ਸਾਨੂੰ ਸਹਿਯੋਗ ਦੇਤਾ, ਸਾਡੇ ਪੱਖ 'ਚ ਖੜ੍ਹ ਗਏ। ਬਾਈ ਜੀ ਅਸੀਂ ਮਜਬੂਰ ਨਾ ਘਰਾਂ ਨੂੰ ਜਾਣ ਨੂੰ ਤਿਆਰ ਹਾਂ। ਇਹ ਜਿਹੜੇ ਕਾਲੇ ਕਾਨੂੰਨ ਨੇ ਮੋਦੀ ਸਰਕਾਰ ਵਾਪਸ ਲੈ ਲੇ, ਧੰਨਵਾਦ। ਨਹੀਂ ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਇਸੇ ਤਰ੍ਹਾਂ ਅਸੀਂ ਇੱਥੇ ਧਰਨੇ ਤੇ ਬੈਠੇ ਰਹਾਂਗੇ।
ਕੀ ਨਾਮ ਹੈ ਜੀ?
ਸਰਦਾਰ ਮੇਜਰ ਸਿੰਘ ਮੂਸੇ ਵਾਲੇ।
ਅੱਜ ਹੜਤਾਲ ਕੀਤੀ ਹੈ, ਬੱਸ ਸਟੈਂਡ ਜਾਮ ਹੈ ਪੂਰਾ, ਬੱਸਾਂ ਨਹੀਂ ਚੱਲ ਰਹੀਆਂ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ, ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਇਹ ਬੱਸਾਂ ਨਹੀਂ ਚਲਾਵਾਂਗੇ ਅਸੀਂ, ਨਾ ਹੀ ਟਰੱਕ ਚਲਾਵਾਂਗੇ ਤੇ ਨਾ ਹੀ ਇਹ ਸਾਰੇ। ਸਾਡੀ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਹੱਥ ਜੋੜ ਕੇ, ਜੱਟਾਂ ਜ਼ਿਮੀਂਦਾਰ ਭਾਈਆਂ ਨੂੰ ਵੀ ਤੇ ਸਾਡੀ ਵਪਾਰ ਯੂਨੀਅਨ ਨੂੰ ਵੀ, ਵੀ ਭਾਈ ਤੁਸੀਂ ਸਾਡਾ ਸਾਰਾ ਸਾਥ ਦਿਓ। ਇਹ ਨਹੀਂ ਕਿਸੇ ਕੋਈ ਵੀ ਜਿਹੜਾ ਸੀਟ ਤੇ ਬੈਠਾ ਡਰਾਈਵਰ ਹੈ ਇਹ। ਹੁਣ ਤੁਸੀਂ ਐਂ ਦੱਸੋ, ਇੱਕ ਐਕਸੀਡੈਂਟ ਹੋ ਜਾਂਦਾ, ਹੁਣ ਉਹ ਡਰਾਈਵਰ ਨੂੰ ਕਹਿੰਦੇ ਛੱਡ ਕੇ ਭੱਜਦਾ, ਉਹਨੂੰ ਜਨਤਾ ਕੁੱਟ ਕੇ ਮਾਰ ਦਿੰਦੀ ਹੈ। ਜਿਹੜਾ ਡਰਾਈਵਰ ਦੇ ਹੱਥ ਲਾਉਂਦਾ, ਉਹਨੂੰ ਬਰਾਬਰ ਦਸ ਸਾਲ ਸਜ਼ਾ ਕਰੋ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ ਹੈ। ਕੱਪੜੇ ਪਾੜਨ ਦੇ, ਲੱਤਾਂ ਬਾਹਾਂ ਤੋੜਦੇ ਡਰਾਈਵਰ ਦੀਆਂ, ਉਹ ਡਰਾਈਵਰ ਤੇ ਜਾਊ ਤੇ ਜਾਊ ਕਿੱਧਰ? ਇੱਕ ਚਾਰ ਸੌ ਰੁਪਏ ਦਿਹਾੜੀ ਕਰਨ ਵਾਲਾ ਬੰਦਾ ਸੱਤ ਲੱਖ ਕਿੱਥੋਂ ਭਰ ਦੂ ਜੀ, ਦੱਸੋ ਤੁਸੀਂ?
ਜਦੋਂ ਬਾਈ ਜੀ।
ਇੱਕ ਹਾਂ, ਕੱਲ ਕਿੰਨੇ ਲੜਾਈ ਝਗੜੇ ਹੋਏ ਨੇ ਸਾਡੇ ਮਾਨਸਾ ਵਿੱਚ, ਇੱਧਰ ਜਫੋ ਜਫੀ ਹੋਇਆ ਤੇਲ ਪਿੱਛੇ।
ਕੱਲ ਲੋਕ ਪੈਟਰੋਲ ਵਾਸਤੇ ਵੀ ਔਖੇ ਹੋਏ ਆ।
ਇਹ ਤੇ ਸਾਰੀ ਸਪਲਾਈ ਬੰਦ ਹੋ ਜਾਣੀ ਬਾਈ ਜੀ। ਹੁਣ ਤਾਂ ਜੇ ਦੋ ਦਿਨ ਢਿੱਲ ਫਿਰ ਮਰਨ ਵਰਤੇ ਬੈਠਾਂਗੇ ਅਸੀਂ, ਇੱਕ ਚੀਜ਼ ਵੀ ਨਹੀਂ ਚੱਲਣ ਦੇਣੀ ਅਸੀਂ। ਚਾਹੇ ਸਾਨੂੰ ਅਸੀਂ ਊਂ ਵੀ ਮਰੇ ਪਏ ਆ, ਚਾਹੇ ਸਾਨੂੰ ਅੱਜ ਮਾਰ ਦਿਓ ਸਾਨੂੰ, ਅਸੀਂ ਇੱਕ ਚੀਜ਼ ਵੀ ਨਹੀਂ ਚੱਲਣ ਦਿੰਦੇ ਬਾਈ ਜੀ।
ਅੱਛਾ,
ਇੱਕ ਮਾਚਿਸ ਤੱਕ ਨਹੀਂ ਆ ਸਕਦੀ ਲੋਕਾਂ ਤੱਕ ਇਹ।
ਕਹਿੰਦੇ ਵੀ ਹੋਲਡ ਹੋਲਡ ਰੱਖਦੇ ਆ, ਕੱਲ ਮੀਟਿੰਗ ਵੀ ਹੋਈ ਸੀ ਤਾਂ।
ਇਹ ਬਿਲਕੁਲ ਸਰਕਾਰ ਦੇ ਸਟੰਟ ਹੈ ਜੀ, ਸਰਕਾਰ ਝੂਠੇ ਵਾਅਦੇ ਕਰ ਰਹੀ ਹੈ। ਇਹ ਇਹ ਜਿੰਨੇ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਹੜਤਾਲ ਨਹੀਂ ਚੱਕਾਂਗੇ ਜੀ। ਅਸੀਂ ਆ ਦੋ ਦਿਨ ਦੇਖਦੇ ਪਰ ਮਰਨ ਵਰਤੇ ਬੈਠਾਂਗੇ ਅਸੀਂ। ਇੱਕ ਅਸੀਂ ਅਸੀਂ ਤਾਂ ਹੁਣ ਵੀ ਮਰੇ ਪਏ ਹਾਂ, ਫੇਰ ਵੀ ਮਰੇ ਪਏ ਹਾਂ ਅਸੀਂ।
ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਕਰਮਜੀਤ ਜੀ, ਕੀ ਮਸਲਾ ਹੈ, ਕੀ ਮੰਗਾਂ ਨੇ, ਕੀ ਕਹੋਗੇ?
ਮਸਲਾ ਤਾਂ ਬਾਈ ਜੀ ਬਹੁਤ ਗੰਭੀਰ ਹੈ। ਪਹਿਲੀ ਗੱਲ ਤਾਂ ਇਹ ਲਾਈਨ 'ਚ ਪੈਣ ਨੂੰ ਕੋਈ ਤਿਆਰ ਨਹੀਂ। ਜੇ ਅਸੀਂ ਪਏ ਵੀ ਗਏ ਤਾਂ ਸਾਨੂੰ ਇਹ ਸਰਕਾਰਾਂ ਆਪਦਾ ਪਰਿਵਾਰ ਪਾਲਣ ਨਹੀਂ ਦਿੰਦੀਆਂ। ਕੀ ਇੱਕ ਚਾਰ ਸੌ ਰੁਪਏ ਤੇ ਅਸੀਂ ਗੁਜ਼ਾਰਾ ਕਰਦੇ ਹਾਂ, ਪਰਿਵਾਰ ਪਾਲਦੇ ਹਾਂ, ਸਾਨੂੰ ਕਿੱਥੋਂ ਅਸੀਂ ਇਹ ਪੈਸੇ ਭਰ ਦਿਆਂਗੇ? ਜਿਹੜੇ ਕਾਨੂੰਨ ਨੇ ਬਹੁਤ ਹੀ ਗਲਤ ਬਣਾਏ ਨੇ। ਧੰਨਵਾਦ ਕਰਦੇ ਹਾਂ ਅਸੀਂ ਸਾਡੇ ਟਰਾਂਸਪੋਰਟਰਾਂ ਜਿਹਨੇ ਸਾਨੂੰ ਸਹਿਯੋਗ ਦੇਤਾ, ਸਾਡੇ ਪੱਖ 'ਚ ਖੜ ਗਏ। ਬਾਈ ਜੀ, ਅਸੀਂ ਮਜਬੂਰ ਨਾ ਘਰਾਂ ਨੂੰ ਜਾਣ ਨੂੰ ਤਿਆਰ ਹਾਂ। ਇਹ ਜਿਹੜੇ ਕਾਲੇ ਕਾਨੂੰਨ ਨੇ ਮੋਦੀ ਸਰਕਾਰ ਵਾਪਸ ਲੈ ਲੇ, ਧੰਨਵਾਦ। ਨਹੀਂ, ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਇਸੇ ਤਰ੍ਹਾਂ ਅਸੀਂ ਇੱਥੇ ਧਰਨੇ ਤੇ ਬੈਠੇ ਰਹਾਂਗੇ।